ਆਦਾ ਖੀਰੀ ਬੱਚੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਰਮਣੇ ਦੀਆਂ 4 ਜਰਸੀਆਂ ਸੇਲ ਹੈ, ਇੱਕ ਖੀਰੀ ਆ ਗੱਭਣ ਤਿਆਰ, ਦੋ ਜਰਸੀਆਂ ਆਹ ਖੜੀਆਂ, ਇੱਕ ਜਰਸੀ ਇਧਰ ਅੰਦਰ ਜੇ ਲਕੋਈ ਖੜਾ, ਉਹ ਤੋਕੜ ਗੱਭਣਾ ਕਹਿੰਦਾ। ਤੇ ਇਹਨੂੰ ਅੰਦਰ ਜਗ੍ਹਾ ਤੋਂ ਲਕੋਇਆ।
ਇਹ ਉਹੀ ਬੰਨਤੀ ਵੀਰੇ।
ਚੱਲ ਪਹਿਲਾਂ ਨਾਂ ਐਡਰੈਸ ਦੱਸ।
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਕਿੱਥੇ ਕਾ ਪਿੰਡ ਤੇਰਾ ਇਹ?
ਰਾਏਕੋਟ ਦੇ ਜਮਾ ਨਾਲ ਵੀਰੇ।
ਰਾਏਕੋਟ ਦੇ।
ਹਾਂ।
ਫੋਨ ਨੰਬਰ ਦੱਸ ਦੇ।
79732 33431, 95924 95922।
ਵੀਰੇ ਕਿੰਨੇ ਜਾਨਵਰ ਆ?
4।
4। ਕਿਹੜੇ ਪਾਸੋਂ ਲੱਗੇ?
ਇਧਰ ਲੱਗ ਜਾਂਦੇ ਤੋਕੜ ਗੱਭਣ ਦੇ ਵੀਰੇ।
ਹੈ?
ਤੋਕੜ ਗੱਭਣ ਤੋਂ ਲੱਗ ਜਾਂਦੇ ਆ।
ਚੱਲ ਦੱਸ ਇਹਦੇ ਬਾਰੇ।
ਇਹ ਵੀਰੇ ਮੂੰਹੋਂ ਚਾਰ ਦੰਦ ਆ।
ਕਿਵੇਂ?
ਮੂੰਹੋਂ ਚਾਰ ਦੰਦ। ਪਹਿਲਾ ਸੂਆ, 6 ਮਹੀਨੇ ਦੀ ਕੰਪਲੀਟ ਗੱਭਣ, 6 ਲੀਟਰ ਦੁੱਧ ਆ। ਬੰਦਾ ਬੇਸ਼ੱਕ 10 ਡੰਗ ਆਪਣੇ ਘਰੇ ਚੋ ਲਵੇ।
6 ਲੀਟਰ ਦੁੱਧ ਆ।
6 ਲੀਟਰ ਆ, ਖੁੱਲੀ ਆਫਰ ਆ, ਬੰਦਾ 10 ਡੰਗ ਚੋਈ ਚੱਲੇ।
ਠੀਕ ਹੈ।
ਆਪਦਾ ਆਇਆ ਕਰੇ, ਨਾਲੇ ਸਾਡੀ ਗਾਂ ਚੋਇਆ ਕਰੇ, ਨਾਲੇ ਦੁੱਧ ਦੇਖ ਜਾ ਕਰੇ।
ਠੀਕ ਹੈ।
ਹਾਂ, ਬੇਸ਼ੱਕ ਬੰਦਾ 10 ਡੰਗ ਚੋ ਲਵੇ।
6 ਲੀਟਰ ਦੁੱਧ ਆ ਬਾਈ, ਤੁਸੀਂ ਸੁਣ ਹੀ ਲਿਆ। 6 ਮਹੀਨਿਆਂ ਦੀ ਇਹ ਗੱਭਣ ਹੈ।
ਚਾਰ ਦੰਦ ਆ ਮੂੰਹ ਦੇ ਵਿੱਚ।
ਮੂੰਹ ਤੋਂ ਚਾਰ ਦੰਦ ਹੈ। ਪਹਿਲਣ ਕਿ ਦੂਜਣਾ?
ਵੀਰੇ ਪਹਿਲੇ ਸੂਏ ਸੂਈ ਨੂੰ, ਦੂਜੇ ਸੂਏ ਵਾਸਤੇ ਗੱਭਣ।
ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਗੱਭਣ।
ਬਹੁਤ ਵਧੀਆ ਵੀਰੇ ਬਰੀਡ ਆ, ਬਾਕੀ ਦੇ ਟੀਕਾ ਟੂਕਾ ਵੀ ਵੀਰੇ ਬਹੁਤ ਵਧੀਆ ਜਰਸੀ ਦਾ ਲੱਗਿਆ ਹੋਇਆ ਗਾ।
ਠੀਕ ਹੈ।
ਉਹ ਆਪਾਂ ਪੁੱਛ ਕੇ ਅਗਲੇ ਨੂੰ ਕਨਫਰਮ ਕਰ ਦਾਂਗੇ।
ਠੀਕ ਹੈ। ਰਿਕਾਰਡ ਵਾਲੇ ਲਿਆਉਣਾ ਤੂੰ ਜਾਨਵਰ ਸਾਰੇ।
ਹਾਂ ਹਾਂ ਵੀਰੇ।
6 ਲੀਟਰ ਦੁੱਧ ਹੈ।
ਪਹਿਲਾਂ ਵੀਰੇ ਦੀਦੀ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਕੁਆਲਿਟੀ ਦੇਖੋ ਬੈੜ ਦੀ।
6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
ਜੇ ਕੁਆਲਿਟੀ ਆ ਤਾਂ ਹੀ ਆ, ਖੀਰੀ ਸੂਈ ਆ, ਹੁਣ ਖੀਰੀ ਸੂਈ ਹੋਵੇ, ਚਾਰ ਦੰਦ ਹੋਈ ਆ।
ਕਿੰਨੇ ਦੀ?
ਇਹ ਵੀਰੇ 42,000 ਦੇ ਦਾਂਗੇ।
42,000 ਦੀ ਰਮਣਾ।
ਦੰਦ ਵੀ ਦਿਖਾ ਦੇ ਵੀਰੇ, ਮੁੜ ਕੇ ਅਗਲੇ ਨੂੰ ਐ ਨਾ ਹੋਵੇ ਕੋਈ ਚੀਜ਼ ਦੇਖਣ ਦੀ ਲੋੜ ਪਵੇ। ਹਟ ਪੁੱਤ। ਲੈ।
ਆ ਲਓ ਜੀ, ਦੰਦ ਵੇਖ ਲਓ, ਚਾਰ ਦੰਦ ਆ, ਸਾਈਡਾਂ ਵਾਲੇ ਦੋ ਦੋ ਦੰਦ ਦੁੱਧ ਦੰਦ ਆ। 40 ਤੇ 2 42,000 ਦੀ ਰਮਣਾ ਕਹਿੰਦਾ ਦੇ ਦੇਣੀ ਆ। ਦੁਪਹਿਰੇ ਵੀਡੀਓ ਬਣਾ ਰਹੇ ਆ 1 ਵਜੇ ਦੇ ਆਸੇ-ਪਾਸੇ। ਬਾਕੀ ਤੁਹਾਨੂੰ ਮੈਂ ਫੋਨ ਤੇ ਰਾਈਟ ਸਮਾਂ ਵਿਖਾ ਦਿੰਦਾ ਕਿ ਕਿੰਨੇ ਵੱਜ ਕੇ ਕਿੰਨੇ ਮਿੰਟ ਹੋ ਗਏ। 1:48 ਤੇ ਦੁਪਹਿਰੇ, 21 ਅਗਸਤ, ਅੱਜ 21 ਤਰੀਕ ਹੈ, ਦਿਨ ਹੈਗਾ ਵੀਰਵਾਰ। ਤੇ ਜਿਹਦੇ ਪਸੰਦ ਆਊਗੀ, 6 ਮਹੀਨਿਆਂ ਦੀ ਗੱਭਣ ਹੈ, 6 ਲੀਟਰ ਦੁੱਧ ਹੈ, 42,000 ਦੀ।
ਆਹ ਵਧੀਆ ਕੀਤਾ ਵੀਰੇ ਜਿਹੜਾ ਤੂੰ ਤਰੀਕ ਦੱਸਤੀ ਯਾਰ, ਨਹੀਂ ਲੋਕ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਫੋਨ ਲਾਈ ਜਾਂਦੇ, ਵੀਡੀਓ ਹੁੰਦੀ 2 ਸਾਲ ਪੁਰਾਣੀ, ਕਹਿੰਦੇ ਤਰੀਕ ਪਾ ਦਿਆ ਕਰੋ।
ਤੇ ਤਰੀਕ ਤੁਸੀਂ ਬੋਲਿਆ ਕਰੋ, ਤੁਸੀਂ ਬੋਲਦੇ ਕਾਹਤੋਂ ਨਹੀਂ? ਜਦੋਂ ਪਹੂ ਵੇਚਣੇ ਤਰੀਕ ਹੀ ਨਹੀਂ ਬੋਲਣੀ।
ਉਹ ਤੁਸੀਂ ਬੋਲਣੀ ਆ, ਤੁਸੀਂ ਵੀਡੀਓ ਬਣਾਉਣੀ ਆ।
ਚੱਲ ਫਿਰ ਫੋਨ ਤਾਂ ਤੁਹਾਨੂੰ ਹੀ ਆਉਣਾ ਫਿਰ, ਆ ਜਾ ਦੂਜੇ ਪਾਸੇ ਆ ਜਾ।
ਇਹ ਵੀਰੇ ਦੂਜੇ ਸੂਏ ਆ।
ਹਾਂ।
ਇਹਦੇ 7 ਤਰੀਕ ਨੂੰ ਟਾਈਮ ਪੂਰਾ ਗਾ।
7 ਨੂੰ?
ਹਾਂ, 7 ਤਰੀਕ ਨੂੰ, ਮੂੰਹੋਂ ਛੇ ਦੰਦ ਦਾ, ਸੂਆ ਦੂਜਾ ਗਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਵੱਛੀ ਦੇ ਦੂਗੀ 13, 14, 15।
ਤੂੰ ਕਿੰਨਾ ਚਵਾ ਕੇ ਦੇ ਦੇਂਗਾ?
ਆਪਣੇ ਕੋਲ ਫਿਰ ਰਹਿਣੀ ਹੋਣੀ ਗੀ। ਜੇ ਐ ਚਵਾਉਣ ਲੱਗ ਗਏ ਫੇਰ ਤਾਂ ਮਹੀਨੇ ਦੀਆਂ ਦੋ ਹੀ ਵੇਚਾਂਗੇ।
ਠੀਕ ਹੈ।
ਹਾਂ।
ਦਿਨ ਕਿੰਨੇ ਪਏ ਆ?
7 ਤਰੀਕ ਨੂੰ ਟਾਈਮ ਪੂਰਾ ਵੀਰੇ।
ਕੱਢ ਬਾਹਰ ਨੂੰ ਫਿਰ। ਕਿੰਨੇ ਦੀ ਰਮਣੇ ਇਹ?
ਇਹ ਵੀਰੇ 47,000 ਦੀ ਦੇ ਦਾਂਗੇ।
ਇੱਕ ਨੰਬਰ 42 ਦੀ, 2 ਨੰਬਰ 47 ਦੀ।
ਮੂੰਹੋਂ 6 ਦੰਦ ਆ ਵੀਰੇ।
ਮੂੰਹੋਂ 6 ਦੰਦ ਹੈ। 7 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ 21 ਤਰੀਕ ਆ। ਆਹ ਦਿਨ ਵੇਖ ਲਓ ਕਿੰਨੇ ਰਹਿ ਗਏ ਆ। 7 ਦਿਨ ਉਤਲੇ ਪਏ ਆ ਤੇ 21 ਤਰੀਕ ਆ ਤੇ ਆਹ ਦਿਨ ਰਹਿ ਗਏ। 15 ਦਿਨਾਂ ਦੀ ਕੱਚੀ ਆ। ਇਧਰ ਗਗਨਾ ਵੀ ਉੱਠ ਸੁੱਤਾ ਪਿਆ, ਉੱਠ ਕੇ ਆ ਗਿਆ, ਸੌਂਦਾ ਬਹੁਤ ਆ ਇਹ। 15 ਦਿਨਾਂ ਦੀ ਕੱਚੀ ਆ, 13 14 ਰਮਣਾ ਕਹਿੰਦਾ ਦੁੱਧ ਪਿਆ ਜੂ। ਇਹ ਤਾਜਪੁਰ ਵਾਲੇ ਰਮਣੇ ਕੋਲੇ ਜਰਸੀਆਂ ਹੀ ਹੁੰਦੀਆਂ ਜ਼ਿਆਦਾਤਰ। ਕਿਸੇ ਨੂੰ ਜਰਸੀਆਂ ਚਾਹੀਦੀਆਂ ਇਹ ਏਰੀਏ 'ਚ, ਲੁਧਿਆਣੇ ਏਰੀਏ 'ਚ, ਮੋਗੇ ਏਰੀਏ 'ਚ, ਕਿਉਂਕਿ ਮੋਗੇ ਦੀ ਵੀ ਨਾਲ ਹੀ ਹੱਦ ਲੱਗ ਜਾਂਦੀ ਆ। ਤੇ ਰਮਣੇ ਦੇ ਘਰੇ ਆ ਜਾਓ ਜਦੋਂ ਮਰਜ਼ੀ।
ਲੈ ਵੀਰੇ ਚਾਰ ਹੀ, ਚਾਰ ਹੀ ਥਾਣਾ।
ਪਤਾ ਨਹੀਂ ਕੀ ਗੱਲ ਲਿਆਉਂਦਾ ਬਾਹਲੀਆਂ ਜਰਸੀਆਂ ਹੀ ਇਹ।
ਲੈ ਚਾਰ ਹੀ ਥਣ ਆ ਵੀਰੇ।
ਵੇਖੀ ਲੱਤ ਲੁੱਤ ਨਾ ਮਾਰੇ।
ਲੈ ਲੱਤ ਮਾਰੂ।
ਲੈ ਚੱਲ ਇਹਨੂੰ।
ਮੂੰਹੋਂ ਛੇ ਦੰਦ ਆ ਵੀਰੇ।
ਇਹ ਛਿੱਗੀ ਆ। ਤੇ ਉਹ ਕੈ ਦੰਦ ਆ?
ਕਿਵੇਂ?
ਤੂੰ ਮੈਂ ਕਿਹਾ ਕੈ ਦੰਦ ਆ, ਖੀਰਾ ਕਿ ਕਿਵੇਂ ਆ?
ਖੀਰਾ ਹੈ।
ਖੀਰਾ ਹੈ ਜੀ। ਇਹ ਛਿੱਗੀ ਆ। ਰਮਣੇ, ਤੇਰੀ ਉਮਰ ਕਿੰਨੀ ਹੋਊਗੀ ਇਹ? ਤੇਰੀ ਉਮਰ ਕਿੰਨੀ ਹੋਊ?
ਨਹੀਂ ਹੋ ਗਈ 20 21 ਸਾਲ, ਹੋਰ ਕਿੰਨੀ ਕਾ।
20 21 ਸਾਲ। ਲੈ 20 21 ਸਾਲ ਤਾਂ ਥੋੜੀ ਆ, ਵੱਧ ਹੋਊਗੀ 28 30 ਸਾਲ ਘੱਟੋ ਘੱਟ। ਸੀਲ ਸਾਊ ਪੂਰੀ ਆ। 13 ਪਿਆ ਜੇ, 14 ਪਿਆ ਜੇ, ਰਮਣਾ ਕਹਿੰਦਾ ਇੰਨਾ ਦੁੱਧ ਪਿਆ ਜੂ। ਸੀਲ ਸਾਊ ਤਾਂ ਇਹ ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ। 100 ਚੋਂ ਇੱਕ ਅੱਧੀ, ਚਲੋ ਗਾਰੰਟੀ ਤਾਂ ਹੁੰਦੀ ਨਹੀਂ, ਤਾਂ ਹੀ ਮੈਂ ਕਹਿੰਦਾ 100 ਚੋਂ ਇੱਕ ਅੱਧੀ ਤਾਂ ਭਾਵੇਂ ਕੋਈ ਲੱਤ ਲੁੱਤ ਵਾਲੀ ਨਿਕਲ ਜੇ, ਨਹੀਂ 99% ਤਾਂ ਇਹ ਸੀਲ ਸੂਲ ਹੀ ਹੁੰਦੀਆਂ। ਇੱਥੇ ਆ ਜਾ ਰਮਣੇ।
ਵੀਰੇ ਇਹਦੇ ਵੀ ਦੋ ਦੂਜੇ ਸੂਏ ਸੂਣਾਗਾ।
ਹਾਂ,
ਇਹਦੇ 6 ਤਰੀਕ ਨੂੰ ਟਾਈਮ ਪੂਰਾਗਾ।
ਉਹਦਾ 7 ਨੂੰ, ਇਹਦਾ 6 ਨੂੰ, ਇਕੱਠੀਆਂ ਜਿਹੀਆਂ ਸੂੰਦੀਆਂ।
ਇਹਦਾ 7 ਨੂੰ, ਇਹਦਾ 6 ਨੂੰ। ਹਾਂ, ਇਕੱਠੀ ਆ ਵੀਰੇ। ਇਹਦਾ ਰਿਕਾਰਡ ਆਪ ਨੂੰ ਆਨਲਾਈਨ ਹੈਗਾ ਗਾ, ਅਗਲਾ ਮੰਗਾ ਲਵੇ, ਆਪਾਂ ਤਾਂ ਆਪਾਂ ਭੇਜ ਦਾਂਗੇ।
ਕੀ ਆ ਦੱਸ ਹੀ ਦੇ ਫਿਰ। ਫੋਨ 'ਚ ਕੀ ਆ, ਫੋਟੋ ਖਿੱਚੀ ਆ?
ਫੋਟੋ ਖਿੱਚੀ ਆ ਰਿਕਾਰਡ ਦੀ। ਇਹਦੇ ਵੀਰੇ ਲੱਗਿਆ ਹੋਇਆ ਟੀਕਾ JY02597।
ਅੱਛਾ, ਇਹ ਕਿਹਦਾ ਇਹ?
ਇਹਦਾ ਵੀਰੇ ਇਹ ਟੋਕਨ ਪਾਇਆ ਸੀ ਆਪਾਂ, ਸਰਚ ਮਾਰ ਕੇ ਦੇਖ ਲਿਆ, ਇਹਦਾ ਰਿਕਾਰਡ ਆ ਵੀਰੇ।
ਕਿਹੜੀ ਕੰਪਨੀ ਦਾ ਟੀਕਾ ਲੱਗਿਆ?
ਟੀਕਾ ਦਾ ਵੀਰੇ ਲਿਖਿਆ ਨਹੀਂ, PLMJY ਲਿਖਿਆ ਹੋਇਆ 02597।
0597।
ਹਾਂ, ਜਰਸੀ ਦਾ ਟੀਕਾ ਗਾ।
ਕਿੰਨਾ ਕੁ ਦੁੱਧ ਦੇ ਦੂ?
ਇਹਦਾ ਵੀਰੇ ਪਹਿਲੇ ਸੂਏ ਦੁੱਧ ਦਿੱਤਾ 14 ਕਿਲੋ, ਐਤਕੀ 15 ਤੋਂ ਪਲੱਸ ਦੀ ਉਮੀਦ ਹੈਗੀ ਆ।
ਕਿੰਨੇ ਦੀ?
ਇਹ 48 ਦੇ ਦਾਂਗੇ।
ਲਓ ਜੀ, ਇਹ 48 ਦੀ, ਪਰਲੀ 47 ਦੀ, ਇਹ 48 ਦੀ।
ਇਹ 48।
ਇਹ ਇੱਕ ਦਿਨ ਪਹਿਲਾਂ ਸੂੰਦੀ ਉਹਦੇ ਨਾਲ ਹੈ, ਤੇ ਮੁੱਲ 1000 ਵੱਧ ਇਹਦਾ।
ਹਾਂ।
ਇਹ 14 ਕਿਲੋ ਰਮਣਾ ਕਹਿੰਦਾ ਦੁੱਧ ਦਿੱਤਾ, ਇਹ ਉਹਦੇ ਨਾਲੋਂ ਰਾਜੀ ਵੱਧ ਹੈ। ਜਿਹੜੀ 2 ਨੰਬਰ ਤੇ ਵਿਖਾਈ ਵੱਛੀ ਉਹ ਵੀ ਸੋਹਣੀ ਆ, ਵੱਛੀ ਇਹ ਵੀ ਸੋਹਣੀ ਆ, ਪਰ ਉਹਦੇ ਨਾਲੋਂ ਇਹਦੇ ਚ ਵਜਨ ਵੱਧ ਆ। ਦਿਨ 14 ਪਏ ਆ ਡੇਟ ਮੁਤਾਬਕ, 14 ਕਿਲੋ ਰਮਣਾ ਖੰਗੂੜਾ, ਖੰਗੂੜਾ ਇਹਦਾ ਗੋਤ ਹੈ। ਰਮਣਾ ਖੰਗੂੜਾ ਕਹਿੰਦਾ ਇਹਨੇ ਦੁੱਧ ਦਿੱਤਾ। ਖੰਗੂੜਾ ਕਿ ਪੰਗੂੜਾ?
ਖੰਗੂੜਾ।
ਤਾਜਪੁਰ ਇਹਦਾ ਪਿੰਡ ਹੈ। ਬਾਕੀ ਤੁਸੀਂ ਸਾਰੇ ਜਾਣਦੇ ਹੀ ਆ, ਕਿਹੜਾ ਕੋਈ ਨਵਾਂ ਵਪਾਰੀ ਹੈ। 5-6 ਸਾਲ ਤਾਂ ਆਪਾਂ ਨੂੰ ਹੀ ਵੀਡੀਓ ਬਣਾਉਂਦਿਆਂ ਨੂੰ ਹੋ ਗਏ ਆ। ਲੰਮੇ ਟਾਈਮ ਦਾ ਹੀ ਵਪਾਰ ਦਾ ਕੰਮ ਕਰਦਾ। ਇੱਕ ਇਹ ਹੋ ਗਿਆ, ਇੱਕ ਗੁਰਦਿੱਤ ਹੋ ਗਿਆ ਚੜੈਕ ਵਾਲਾ। ਇਹ ਨਿੱਕੇ ਹੁੰਦੇ ਸਾਈਕਲ ਤੇ ਵਪਾਰ ਕਰਦੇ ਰਹੇ ਆ। ਹੁਣ ਜ਼ਮਾਨਾ ਬਦਲ ਗਿਆ, ਮੋਟਰਸਾਈਕਲ ਵੀ ਲੈ ਜਾਂਦੇ, ਗੱਡੀ ਵੀ ਲੈ ਜਾਂਦੇ ਆ।
ਥਣਾ ਦੇ ਨਿਗਾਹ ਮਾਰ
ਪਰ ਇਹ ਪਹਿਲਾਂ ਇਹ ਕਹਿੰਦੇ ਸੀ, ਅੱਜ ਤੋਂ 20 ਸਾਲ ਪਹਿਲਾਂ, 15 ਸਾਲ ਪਹਿਲਾਂ ਹੀ ਸਾਈਕਲ ਤੇ ਕਹਿੰਦਾ ਆਂਢ ਗੁਆਂਢ ਪਹੂ ਲੈਂਦੇ ਹੁੰਦੇ ਸੀ ਜਾ ਕੇ।
ਵੀ ਥਣ ਬਹੁਤ ਸੋਹਣਾ ਦੇਖ ਵੀਰੇ, ਥਣ ਹੱਥੀ ਚਵਾਈ ਆ।
ਗੁਰਦਿੱਤ ਨੇ ਤਾਂ ਉਦੋਂ ਵੀਡੀਓ 'ਚ ਹੀ ਦੱਸਿਆ ਸੀ। ਸਹੀ। ਹਾਂ, ਮਗਰਲੀ ਸੀਟ ਤੇ। ਹਾਂ, ਉਹ ਬੈਠਾ ਗਗਨਾ। ਗਗਨਾ ਕਹਿੰਦਾ ਸੀਟ ਲੱਗੀ ਹੁੰਦੀ ਸਾਈਕਲ ਤੇ ਮੂਹਰੇ ਡੰਡੇ ਤੇ, ਕਿਉਂਕਿ ਛੋਟੇ ਹੁੰਦੇ ਸੀ ਤੇ ਆਪਦੇ ਬਾਪੂ ਨਾਲ ਸਾਈਕਲ ਤੇ ਬਹਿ ਜਾਂਦੇ ਮਾਰ ਕੇ ਛਾਲ। ਛੋਟੀ ਸੀਟ ਸਾਰਿਆਂ ਨੂੰ ਪਤਾ, ਇੱਕ ਤਾਂ ਸਾਈਕਲ ਦੇ ਮਗਰ ਸੀਟ ਹੁੰਦੀ ਇੱਕ ਉਹ ਵੀ, ਤੇ ਇੱਕ ਉਹ ਮੂਹਰੇ ਡੰਡੇ ਤੇ ਜਿਨ੍ਹਾਂ ਦੇ ਛੋਟੇ ਬੱਚੇ ਹੁੰਦੇ ਬਹਾਉਣ ਮਾਰੇ ਇੱਥੇ ਲਵਾ ਲੈਂਦੇ ਆ, ਉਹ ਸੀਟ ਤੇ ਬਹਿ ਕੇ ਵਪਾਰ ਕਰਦੇ ਰਹੇ ਆ। ਆ ਜਾ ਤੇ।
ਇਹ ਵੀਰੇ ਮੂੰਹੋਂ ਖੀਰੀ ਆ, ਹਾਂ ਜਮਾ ਕੱਚੀ ਖੀਰੀ ਆ।
ਖੀਰੀ ਤੇਰੇ ਵਰਗੀ,
ਇਹ 1.5 ਮਹੀਨਾ ਬਾਕੀ ਪਿਆ ਗਾ
ਕਿੰਨਾ ਕੁ ਦੁੱਧ ਦੇ ਦੂ?
ਵੀਰੇ। ਬੱਸੀ ਹੁਣ ਆ ਸਾਂਭਣ ਦਾ ਟਾਈਮ ਆ। ਹੁਣ ਜੇ ਕੋਈ ਬੰਦਾ 1.5 ਮਹੀਨਾ ਚੰਗੀ ਕੇਅਰ ਕਰ ਲਵੇ, ਕੋਈ ਬੱਸੀ ਪਹਿਲਾਂ ਵਧੀਆ ਸੰਭਲੀ ਹੋਈ ਆ।
ਕੀ ਕਰੇ ਡੇਢ ਮਹੀਨੇ ਨੂੰ?
ਟ੍ਰਾਂਜੈਕਸ਼ਨ ਚਾਰ ਦੇਵੇ, ਫੀਡ ਫੂਡ ਕਾਰਗਲ ਦੀ, ਬਾਕੀ ਵਿਟਾਮਿਨ ਚ ਚਾਰ ਦੇਵੇ।
ਕਿਹੜੀ? ਅੱਛਾ, ਫੇਰ ਕਿੰਨਾ ਕੁ ਦੁੱਧ ਪਿਆ ਜੇ ਉਹ ਚਾਰ ਦੇ ਦਿਓ?
ਉਹ ਪਰ ਦੁੱਧ ਅਗਲੇ ਸੇਵਾ ਦਾ ਯਾਰ। ਹੁਣ ਸਾਡੇ ਕੋਲ ਜਿੱਦਣ ਮੈਂ ਲੈ ਕੇ ਆਉਂਦਾ 3 ਕਿਲੋ ਸੀ, ਉਹ 6 ਕਿਲੋ ਕਰ ਗਈ।
ਅੱਛਾ,
ਅਗਲੇ ਸੁੱਤੇ ਪਏ ਏਸੀ ਲਾ ਕੇ ਬੈਠੇ ਰਹਿੰਦੇ ਆ, ਡੰਗਰਾਂ ਕੋਈ ਸਾਂਭਦਾ ਨਹੀਂਗਾ।
ਲਓ ਜੀ, ਆਹ ਵੀ ਗੱਲ ਰਮਣੇ ਨੇ ਕਲੀਅਰ ਕਰਤੀ।
ਹੁਣ ਤੂੰ ਸਾਰੀ ਦਿਹਾੜੀ ਘਰੇ ਵੜਦਾਗਾ, ਆਪਦੇ ਡੰਗਰਾਂ ਤੇ ਲਾ ਲਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਡੰਗਰਾਂ ਕੀ ਦੁੱਧ ਦੇਣਾ ਤੇਰੇ ਨੇ?
ਨਹੀਂ, ਮੇਰਾ ਸੀਰੀ ਰੱਖਿਆ ਵਾ।
ਉਹ ਸੀਰੀ ਸੂਰੀ ਕਿੱਥੇ ਕੰਮ ਕਰਦੇ ਆ? ਸੀਰੀ ਕਹਿੰਦਾ ਆਪਣੇ ਵੀ ਘਰੇ ਉਹ ਬਣਨੇ ਪਏ ਅਗਲਾ ਉਹ ਚੱਲ।
ਸਹੀ ਹੈ, ਇਹ ਗੱਲ ਤਾਂ ਤੇਰੀ ਸਿਆਣੀ ਆ। ਸੀਰੀ ਮਾਲਕ ਬਿਨਾਂ ਤਾਂ ਕਿੱਥੇ ਕੰਮ ਕਰਦਾ।
ਹਾਂ ਹਾਂ,
ਚਲੋ ਕੋਈ ਨਹੀਂ, ਆਪਣੇ ਮਾਲਕ ਬਹੁਤ ਆ ਘਰੇ, ਟੱਬਰ ਆਪਣਾ ਵੱਡਾ। ਸਾਰੇ ਜਿਹੜੇ ਭੈਣ ਭਰਾ ਮੈਨੂੰ ਜਾਣਦੇ ਉਹਨਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਆਪਣਾ ਟੱਬਰ ਵੱਡਾ।
ਨਹੀਂ ਫਰਕ ਤਾਂ ਹੈਗਾ ਹਿੰਮਤ, ਫਰਕ ਤਾਂ ਹੈਗਾ ਵੀਰੇ, ਜਿੰਨਾ ਟਾਈਮ ਬੰਦਾ ਆਪ ਰਹਿੰਦਾ ਨਾ ਬਹੁਤ ਫਰਕ ਆ।
ਪਰ ਸਾਡਾ ਲਾਣੇਦਾਰ ਹੈਗਾ, ਸਾਡਾ ਫੌਜ ਵੱਡੀ ਆ ਸਾਡੀ।
ਨਹੀਂ ਚੱਲ ਉਹ ਚੱਲ ਤੁਹਾਡੀ ਗੱਲ ਮੈਂ ਸਹਿਮਤ ਆ, ਪਰ ਉਹ ਗੱਲ ਆ ਜਿਹੜਾ ਬੰਦਾ ਆਪ, ਹਾਂ ਬਹੁਤ ਫਰਕ ਆ ਵੀਰੇ।
ਆਹ ਫਰਕ ਤਾਂ ਹੈਗਾ, ਮਾਲਕ ਤੋਂ ਬਿਨਾਂ ਤਾਂ ਕਿੱਥੇ ਕੰਮ ਹੁੰਦਾ। ਦੋਸਤੋ, ਗੱਲ ਫੇਰ ਉੱਥੇ ਹੀ ਆ ਗਈ। ਉਹ ਜਿਹੜੀ ਇੱਕ ਨੰਬਰ ਤੁਹਾਨੂੰ ਤੋਕੜ ਗੱਭਣ ਵਿਖਾਈ, ਰਮਣਾ ਕਹਿੰਦਾ ਜਿੱਦਣ ਮੈਂ ਲਿਆਂਦੀ ਹੈ 3 ਲੀਟਰ ਦੁੱਧ ਸੀ ਉਹਦੇ ਥੱਲੇ, ਹੁਣ 6 ਲੀਟਰ ਹੈ। ਤੇ ਰਮਣੇ ਨੇ ਪਾਣੀ ਪਾ ਕੇ ਤਾਂ ਦੁੱਧ ਉਹਦਾ ਵਧਾਇਆ ਨਹੀਂ, ਉਹਨੂੰ ਦਾਣਾ ਪਾਉਂਦਾ ਹੋਊ, ਉਹਦੀ ਸੇਵਾ ਕਰਦਾ ਹੋਊ, ਤੇ 3 ਲੀਟਰ ਦੁੱਧ ਵੱਧ ਗਈ ਆ। ਤੇ ਲਿਆਂਦੀ ਨੂੰ ਵੀ ਕਿਤੇ ਕਿੰਨੇ ਕੁ ਦਿਨ ਪਸ਼ੂ ਆ ਜਾਂਦੇ ਆ, ਕੋਈ 2 ਦਿਨ ਖੜਦਾ, ਕੋਈ 4 ਦਿਨ ਖੜਦਾ, ਕੋਈ ਆਉਂਦਾ ਹੀ ਵਿਕ ਜਾਂਦਾ। ਤੇ ਗੱਲ ਮੁੱਕਦੀ ਐਂਡ ਤੇ ਆ ਕਿ ਸੇਵਾ ਨਾਲ ਦੁੱਧ ਵੱਧਦਾ ਹੀ ਵੱਧਦਾ।
ਆਹ ਵੱਛੀ ਖੀਰੀ 1.5 ਮਹੀਨੇ ਦੀ ਕੱਚੀ ਆ, 1.5 ਮਹੀਨਾ। ਰਮਣਾ ਕਹਿੰਦਾ ਜੇ ਕੋਈ ਵਧੀਆ ਸਾਂਭ ਲੈਂਦਾ, ਕਾਰਗਲ ਦਾ ਗੱਟਾ ਆਉਂਦਾ, ਮੈਂ ਅੱਗੇ ਆਮ ਹੀ ਕਹਿੰਦਾ ਨਾ 2200 ਦਾ। ਪਹਿਲੀ ਗੱਲ ਤਾਂ ਇੱਕ ਗੱਟਾ ਤਾਂ ਇਹਨੇ ਨਾਰਮਲ ਹੀ ਖਾ ਜਾਣਾ, ਭਾਵੇਂ ਜਿੰਨਾ ਮਰਜ਼ੀ ਥੋੜਾ ਥੋੜਾ ਪਾਈ ਜਾਵੇ। ਜੇ ਕਿਤੇ ਦੋ ਗੱਟੇ ਨੂੰ ਅਗਲਾ ਫੀਡ ਦੇ ਚਾਰ ਲੈਂਦਾ, ਇੱਕ ਵਿਟਾਮਿਨ ਐਚ ਦਾ ਲੀਟਰ ਦੇ ਦੇ, ਜਿੱਦਣ ਤਿਆਰ ਹੋ ਜਾਂਦੀ ਆ, ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ।
ਬੱਚੇ ਕੱਦ ਵੀ ਬਹੁਤ
ਹਾਂ, ਵਧੀਆ ਦੁੱਧ ਪਿਆਜੂ। ਹੁਣ ਆਪਾਂ ਐ ਨਹੀਂ ਕਹਿੰਦੇ ਕਿ ਇੰਨਾ ਪਿਆਊ ਜੋ ਜਿੰਨਾ ਪਿਆਊ, ਉਹ ਅਗਲੇ ਦੀ ਸੇਵਾ। ਐਗਜ਼ਾਮਪਲ ਤੁਹਾਨੂੰ ਦੇ ਹੀ ਦਿੱਤੀ ਇੱਕ ਕਿ ਉਹ 3 ਲੀਟਰ ਦੁੱਧ ਸੀ, ਰਮਣਾ ਕਹਿੰਦਾ ਜਿੱਦਣ ਲਿਆਂਦੀ ਆ ਮੈਂ ਤੇ 6 ਲੀਟਰ ਦੁੱਧ ਆ, ਤੇ ਜਿਹਤੋਂ ਲਈ ਆ ਸੇਵਾ ਸੂਵਾ ਉਹਨਾਂ ਦੀ ਰਮਣਾ ਕਹਿੰਦਾ ਐਸੀ ਵੈਸੀ ਸੀ।
ਨਹੀਂ, ਸੇਵਾ ਵੀਰੇ ਵਧੀਆ ਸੀ, ਆਈ ਨਾ ਡੈਰੀ ਦੇ ਵਿੱਚੋਂ। ਅੱਛਾ। ਪਰ ਡੈਰੀ ਦੇ ਵਿੱਚ ਕਿਹੜਾ ਪੱਠੇ ਡੰਗਰ ਖਾ ਗਿਆ ਖਾ ਗਿਆ, ਰਹਿ ਗਿਆ ਰਹਿ ਗਿਆ, ਉਹ ਕੰਮ ਸੀ।
ਕਿੰਨੇ ਦੀ ਇਹ?
ਇਹ ਵੀਰੇ ਦੇ ਦਾਂਗੇ 47,000।
ਲੈ ਚੱਲ, ਦੋ ਵਹਿੜਾਂ 47 47,000। ਜਾਨਵਰ ਬਹੁਤ ਚੰਗਾ ਯਾਰ, ਸੋਹਣਾ ਸੋਹਣਾ ਬਹੁਤ ਆ।
ਬਾਕੀ ਵੀਰੇ ਆਪ ਵੀ ਬਹੁਤ ਵਧੀਆ ਟੀਕੇ ਦਾ ਬੱਚਾ ਗਾ ਇਹ ਲੱਗਿਆ ਹੋਇਆ। ਸਾਡੇ ਨਾ ਇੱਧਰ ਵੇਰਕਾ ਟੀਕੇ ਆਉਂਦੇ ਸੀਗੇ, ਵੇਰਕਾ ਟੀਕਾ ਲੱਗਿਆ ਵੀਰੇ ਇਹਦੇ।
ਵੇਰਕਾ ਡੈਰੀ ਵਾਲਿਆਂ ਦੇ।
ਹਾਂ, ਉਹਨਾਂ ਟੀਕਾ ਲੱਗਿਆ।
ਚੱਲ ਲੈ ਚੱਲ ਉਧਰ ਨੂੰ। ਵੇਰਕਾ ਦਾ ਸੀਮਨ ਲੱਗਾ, ਰਮਣਾ ਕਹਿੰਦਾ ਜਿਹਤੋਂ ਇਹ ਗੱਭਣ ਹੈ। ਤੇ ਬਾਕੀ ਬੱਚਾ ਪੂਰਾ ਹੀ ਸੋਹਣਾ, ਜਿਹਦੇ ਵੀ ਪਸੰਦ ਆਊ ਇਸੇ ਨੰਬਰ ਤੇ ਰਮਣੇ ਦਾ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਵੇਖ ਸਕਦਾ। ਪਰ ਆਪਾਂ ਤਾਂ ਹਰੇਕ ਨੂੰ ਕਹੀਦਾ ਭਰਾਵੋ, ਭਾਵੇਂ ਥੋੜੇ ਪੈਸੇ ਲਾਉਣੇ ਆ, ਭਾਵੇਂ ਬਾਹਲੇ ਪੈਸੇ ਲਾਉਣੇ ਆ, ਅਗਲੇ ਦੇ ਘਰੇ ਜਾਓ, ਪਸ਼ੂ ਤਸੱਲੀ ਨਾਲ ਵੇਖੋ, ਉਦੋਂ ਬਾਅਦ ਚ ਆਪਦਾ ਜਾਨਵਰ ਲੈ ਜਾਓ ਪੈਸੇ ਦੇ ਕੇ, ਕਿਉਂਕਿ ਆਂਢ ਗੁਆਂਢ ਹੀ ਲੈਣਾ ਹੁੰਦਾ। ਵੱਧ ਤੋਂ ਵੱਧ ਅਗਲੇ ਵੱਧ ਤੋਂ ਵੱਧ 100 ਕਿਲੋਮੀਟਰ ਤੋਂ ਅਗਲਾ ਆਜੂ, ਮੋਟਰਸਾਈਕਲ 'ਚ 200 ਦਾ ਤੇਲ ਮੱਚ ਜੂ, ਗੱਡੀ ਦੇ ਵੱਧ ਤੋਂ ਵੱਧ 500 ਦਾ ਜਾਂ 1000 ਦਾ ਮੱਚ ਜੂ। ਤਸੱਲੀ ਕਰ ਲੈਣੀ ਚਾਹੀਦੀ ਆ। ਜੇ ਕਿਸੇ ਨੇ ਨਹੀਂ ਆਉਣਾ ਅਗਲੇ ਦੀ ਮਰਜ਼ੀ, ਪਰ ਆਹ ਵੈੜ ਬਹੁਤ ਚੰਗੀ ਆ, ਤੋਕੜ ਗੱਭਣ, ਚੈੱਕ ਪਾਸ, 42,000 ਦੀ।
ਐ ਹੁੰਦਾ ਵੀਰੇ, ਦੁੱਧ ਵਾਲੇ ਪਸ਼ੂ ਦੇ ਵਿੱਚ ਝੂਠ ਨਹੀਂ ਬੋਲਿਆ ਜਾਂਦਾ ਹੁੰਦਾ, ਅਗਲੇ ਨੇ ਜਿਹੜਾ ਚੀਜ਼ ਚੋ ਲੈਣੀ ਆ। ਹੁਣ ਆਪਾਂ ਇਹਦਾ 6.5 ਨਹੀਂ ਕਿਹਾ, 6 ਕਿਲੋ 6 ਕਿਲੋ ਹੀ ਕਿਹਾ ਗਾ।
6 ਹੀ ਨਿਕਲੂ।
6 ਹੀ ਨਿਕਲੂਗਾ, ਕਿਉਂਕਿ ਐ ਦਿਨ ਇੱਧਰ ਉੱਧਰ ਚੱਲ ਪੰਜ ਚਾਰ ਹੋ ਜਾਂਦੇ ਡੰਗਰ ਦੇ।
ਉਹ ਤਾਂ ਬਾਅਦ ਦੀ ਗੱਲ ਆ।
ਹਾਂ, ਜਿਹੜੀ ਚੀਜ਼ ਮੂਹਰੇ ਆਣੀ ਆ ਉਹਦੇ ਵਿੱਚ ਨਹੀਂ ਝੂਠ ਬੋਲਣਾ।
ਸਹੀ ਆ, ਮੁੰਡਾ ਨਰਮ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।